ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਅੱਜ ਦੀ ਵੀਡੀਓ ਆ, ਉਹਦੇ ਵਿੱਚ ਆਪਾਂ ਕੈਲਗਰੀ ਦੀ ਰੀਅਲ ਅਸਟੇਟ ਬਾਰੇ ਤਾਂ ਗੱਲ ਕਰਾਂਗੇ ਹੀ ਕਰਾਂਗੇ। ਉਹਦੇ 'ਚ ਇਹ ਆ ਕਿ ਜਿਵੇਂ ਹੁਣ ਸਾਨੂੰ ਪਤਾ ਹੀ ਆ ਵੀ ਲਿਸਟਿੰਗਸ ਨੇ ਜਿਹੜੀਆਂ ਮਾਰਕੀਟ ਦੇ ਵਿੱਚ ਕਾਫੀ ਆ ਰਹੀਆਂ ਨੇ, ਪਰ ਜਿਹੜੀ ਸੋਲਡ ਪ੍ਰਾਪਰਟੀ ਸੀਗੀਆਂ ਉਹ ਉਨੀ ਤੇਜ਼ੀ ਨਾਲ ਵਿਕੀਆਂ ਨਹੀਂ। ਉਹਦਾ ਵੀ ਇੱਕ ਵੱਡਾ ਕਾਰਨ ਇਹ ਆ ਕਿ ਜਿਹੜੇ ਦਸੰਬਰ ਦੇ ਮਹੀਨੇ ਦੇ ਵਿੱਚ ਜ਼ਿਆਦਾਤਰ ਲੋਕ ਜਿਵੇਂ ਕਹਿ ਲਓ ਘਰਾਂ ਨੂੰ ਨਹੀਂ ਦੇਖ ਰਹੇ ਹੁੰਦੇ। ਛੁੱਟੀਆਂ ਦੇ ਵਿੱਚ ਹਰ ਕੋਈ ਕੋਸ਼ਿਸ਼ ਕਰਦਾ ਕਿ ਉਹ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਸਮੇਂ ਨੂੰ ਗੁਜ਼ਾਰੇ, ਤੇ ਉਹ ਵੀ ਆਪਾਂ ਉਹਨਾਂ ਬਾਰੇ ਵੀ ਗੱਲ ਕਰਦੇ ਹਾਂ। ਉਸ ਤੋਂ ਨਾਲ ਤੁਹਾਨੂੰ ਥੋੜੀ ਮੌਰਗੇਜਾਂ ਬਾਰੇ ਵੀ ਜ਼ਰੂਰ ਜਾਣਕਾਰੀ ਦੇਵਾਂਗੇ। ਤੇ ਉਹ ਤੋਂ ਪਹਿਲਾਂ ਆਪਾਂ ਜਿਹੜੀ ਗੱਲ ਕਰਨੀ ਚਾਹੁੰਦੇ ਹਾਂ, ਉਹ ਇਹ ਹੈ ਕਿ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕੈਨੇਡਾ ਦੇ ਵਿੱਚ ਜਿਹੜੀ EMPLOYMENT ਸੀਗੀ, ਉਹ 'ਚ 91,000 ਨਵੀਆਂ ਜੌਬਸ ਐਡ ਹੋਈਆਂ ਤੇ ਉਹਦੇ ਵਿੱਚ ਸਾਰਿਆਂ ਨਾਲੋਂ ਵੱਧ ਜਿਹੜਾ ਫਾਇਦਾ ਹੋਇਆ ਉਹ ਅਲਬਰਟਾ ਨੂੰ ਹੋਇਆ। ਤੇ ਅਲਬਰਟਾ ਨੇ ਸਾਰਿਆਂ ਨਾਲੋਂ ਵੱਧ ਜ਼ਿਆਦਾ ਜਿਹੜੀਆਂ ਜੌਬਸ ਨੇ ਉਹ ਐਡ ਕੀਤੀਆਂ ਤੇ ਸਾਡੀ ਜਿਹੜੀ ਅਨਐਮਪਲੋਇਮੈਂਟ, ਬੇਰੁਜ਼ਗਾਰੀ ਦੀ ਦਰ ਆ, ਉਹ ਵੀ ਘਟ ਕੇ ਸਿਰਫ 6.7% ਰਹਿ ਗਈ, ਜਿਹੜੀ ਕਿ 1.2% ਘਟ ਗਈ ਆ। ਤੇ ਇਹ ਜਿਹੜੀ ਜੇਕਰ ਟ੍ਰੈਂਡ ਚੱਲਦਾ ਰਹਿੰਦਾ ਵਾ ਤਾਂ ਉਹਦਾ ਸਾਨੂੰ ਕਾਫੀ ਜ਼ਿਆਦਾ ਫਾਇਦਾ ਹੋਣ ਦੇ ਆਸਾਰ ਨੇ। ਜੇ ਗੱਲ ਕਰੀਏ ਸਾਡੇ ਦੋਨਾਂ ਵੱਡਿਆਂ ਸ਼ਹਿਰਾਂ ਦੀ, ਤਾਂ ਕੈਲਗਰੀ ਦੇ ਵਿੱਚ 20,000 ਦੇ ਨੇੜੇ ਜੌਬ ਨਵੀਂ ਜਿਹੜੀ ਐਡ ਹੋਈ ਤੇ ਐਡਮਿੰਟਨ ਦੇ ਵਿੱਚ 11,000 ਨਵੀਂ ਜਿਹੜੀ ਜੌਬ ਐਡ ਹੋਈ। ਇਹ ਜ਼ਿਆਦਾਤਰ ਜਿਹੜੀਆਂ ਜੌਬ ਸੀਗੀਆਂ ਉਹ ਮੈਨੂਫੈਕਚਰਿੰਗ ਜਾਂ ਕੰਸਟਰਕਸ਼ਨ ਦੇ ਏਰੀਏ ਦੇ ਵਿੱਚ ਐਡ ਹੋਈਆਂ ਨੇ। ਤੇ ਜੇਕਰ ਇਹ ਟ੍ਰੈਂਡ ਚੱਲਦਾ ਰਿਹਾ ਤਾਂ ਸਾਨੂੰ ਪਤਾ ਵਾ ਕਿ ਬਾਹਰੋਂ ਜਿਹੜੇ ਲੋਕ ਨੇ ਉਹਨਾਂ ਦਾ ਆਉਣਾ ਵੀ ਬਣਿਆ ਰਹੂਗਾ ਇੱਥੇ। ਇੱਕ ਗੱਲ ਜ਼ਰੂਰ ਆ ਕਿ ਸਾਡੀ ਜਿਹੜੀ ਰੈਂਟਲ ਮਾਰਕੀਟ ਆ ਉਹ ਥੋੜੀ ਜਿਹੀ ਪਿੱਛੇ ਫਰਕ ਪਿਆ, ਸਲੋ ਹੋਈ ਹੋਈ ਆ ਤੇ ਰੈਂਟ ਵੀ ਤਕਰੀਬਨ 6% ਦੇ ਨੇੜੇ ਘਟੇ ਨੇ। ਉਹਦਾ ਵੱਡਾ ਕਾਰਨ ਇਹ ਹੈ ਕਿ ਜਿਹੜੀਆਂ ਨਵੀਆਂ ਅਪਾਰਟਮੈਂਟ ਬਿਲਡਿੰਗਾਂ ਬਣ ਰਹੀਆਂ ਨੇ, ਉਹ ਵੀ ਇਨਵੈਂਟੋਰੀ 'ਚ ਐਡ ਹੋ ਰਹੀਆਂ ਨੇ, ਉਹਨਾਂ ਦਾ ਕਰਕੇ ਵੀ ਇਹ ਫਰਕ ਜ਼ਰੂਰ ਦੇਖਣ ਨੂੰ ਮਿਲ ਰਿਹਾ। ਪ੍ਰਾਈਸਾਂ ਘਰਾਂ ਦੀਆਂ ਹਲੇ ਵੀ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਘਟ ਰਹੀਆਂ ਨੇ। ਅੱਗੇ ਵੀ ਤੁਹਾਨੂੰ ਦੱਸਿਆ ਸੀ ਵੀ ਜਿਹੜੇ ਪਹਿਲੇ 2-3 ਮਹੀਨੇ ਆ ਉਹ ਥੋੜ੍ਹੇ ਜਿਹੇ ਹਲੇ ਸ਼ਾਂਤ ਰਹਿਣਗੇ, ਪਰ ਉਸ ਤੋਂ ਬਾਅਦ ਆ ਜਿਹੜੀ ਮਾਰਕੀਟ ਕੰਸਿਸਟੈਂਟਲੀ ਫਿਰ ਚੱਲਣ ਦੇ ਕਾਫੀ ਆਸਾਰ ਨੇ। ਤੇ ਜਿਵੇਂ ਬੈਂਕਾਂ ਦੀ ਆਪਾਂ ਹੁਣ ਮਾਰਗੇਜ ਦੀ ਗੱਲ ਕਰਦੇ ਹਾਂ, ਤਾਂ ਮਾਰਗੇਜ ਦੀ ਜਦੋਂ ਤੁਸੀਂ ਸ਼ਾਪਿੰਗ ਵਗੈਰਾ ਕਰ ਰਹੇ ਹੋ ਤਾਂ ਉਹ ਤਕਰੀਬਨ ਬੈਂਕਾਂ 4.5% ਦੇ ਨੇੜੇ ਤੇੜੇ ਜਿਹੜੀ ਮਾਰਗੇਜ ਉਹ ਤੁਹਾਨੂੰ ਦੇ ਸਕਦੀਆਂ ਨੇ ਅੱਜ ਕੱਲ੍ਹ 3 ਸਾਲ ਦੀ, ਜੇ ਤੁਸੀਂ ਲੈਣੀ ਚਾਹੁੰਦੇ ਹੋ ਤਾਂ। ਤੇ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਿਓ ਕਿ ਜ਼ਿਆਦਾਤਰ ਜਿਹੜੀਆਂ ਬੈਂਕਾਂ ਨੇ ਉਹ ਸਾਰੀਆਂ ਹੀ ਕੈਸ਼ਬੈਕ ਪ੍ਰੋਗਰਾਮ ਹੈਗੇ ਉਹਨਾਂ ਦੇ, ਉਹਨਾਂ ਦਾ ਵੀ ਜ਼ਰੂਰ ਐਡਵਾਂਟੇਜ ਲਿਓ। ਕੱਲੀ ਮੇਰਾ ਖਿਆਲ ਸਕੋਸ਼ੀਆ ਬੈਂਕ ਆ ਸ਼ਾਇਦ ਜਿਹੜੀ ਆਫਰ ਨਹੀਂ ਕਰ ਰਹੀ ਉਹ। ਤੇ ਬਾਕੀ ATB ਆ ਜਿਹੜੀ, ਉਹ ਵੀ ਕਾਫੀ ਚੰਗੇ ਰੇਟ ਨੇ ਜਿਹੜੇ ਮੈਂਸ਼ਨ ਕਰ ਰਹੀ ਹੈ ਕਿ ਉਹਨਾਂ ਦੇ ਉਹ ਦੇ ਰਹੇ ਨੇ। ਤੇ ਉਹਨਾਂ ਨਾਲ ਵੀ ਜਦੋਂ ਵੀ ਇਹ ਸ਼ਾਪਿੰਗ ਤੁਸੀਂ ਕਰ ਰਹੇ ਹੋ ਤਾਂ ਇਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਿਓ। ਤੇ ਉਸ ਤੋਂ ਜਿਹੜੀ ਅਗਲੀ ਗੱਲ ਹੈਗੀ ਆ ਵੀ ਸਾਡੀ ਜਿਵੇਂ ਹੁਣ ਰੀਅਲ ਅਸਟੇਟ ਮਾਰਕੀਟ ਆ, ਉਹਦੇ ਵਿੱਚ ਹੁਣ ਨਵੇਂ ਘਰਾਂ ਦੀ ਜਿਹੜੀ ਤਾਦਾਦ ਥੋੜੀ ਜਿਹੀ ਵੱਧ ਵੀ ਰਹੀ ਆ ਤੇ ਉਹਦਾ ਹੁਣ ਦੇਖਦੇ ਹਾਂ ਆਪਾਂ ਵੀ ਕਿੱਧਰਲੇ ਪਾਸੇ ਨੂੰ ਹਲੇ ਜਾਂਦੀ ਆ। ਜਿਵੇਂ ਹੁਣ ਨਵੀਆਂ ਲਿਸਟਿੰਗਾਂ ਸਾਡੇ ਕੋਲ ਆਈਆਂ 645 ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ, ਬੈਕ ਔਨ the market 56 ਆਈਆਂ ਤੇ 209 ਪ੍ਰਾਪਰਟੀ ਸੀਗੀਆਂ ਜਿਹੜੀਆਂ ਪ੍ਰਾਈਸ ਜਿਨ੍ਹਾਂ ਦੀ ਘਟੀ ਤੇ 100 ਪ੍ਰਾਪਰਟੀਆਂ ਨੇ ਜਿਨ੍ਹਾਂ ਦੀ ਪ੍ਰਾਈਸ ਵਧੀ। ਤੇ ਸੌਰੀ, 10 ਪ੍ਰਾਪਰਟੀਆਂ ਨੇ ਜਿਨ੍ਹਾਂ ਦੀ ਪ੍ਰਾਈਸ ਵਧੀ, 280 ਪ੍ਰਾਪਰਟੀਆਂ ਨੇ ਜਿਹੜੀਆਂ ਪੈਂਡਿੰਗ ਹੋਈਆਂ, 295 ਪ੍ਰਾਪਰਟੀ ਸੋਲਡ ਹੋਈਆਂ। ਹੁਣ ਜਿਵੇਂ ਤੁਹਾਨੂੰ ਇਹ 300 ਦੇ ਨੇੜੇ ਤੇੜੇ ਹੋ ਗਈਆਂ, ਤੁਹਾਨੂੰ ਪਤਾ ਹੀ ਹੈ ਵੀ ਇੱਥੋਂ ਫਰਕ ਦਾ ਪਤਾ ਲੱਗਦਾ ਵੀ ਨਵੀਆਂ ਵੱਧ ਆਈਆਂ ਨੇ। ਪਰ ਦਸੰਬਰ ਦੇ ਵਿੱਚ ਜਿਵੇਂ ਸਾਨੂੰ ਪਤਾ ਵੀ ਮਾਰਕੀਟ ਇੰਨੀ ਐਕਟਿਵ ਨਹੀਂ ਹੁੰਦੀ, ਉਹਦੇ ਕਰਕੇ ਜਿਹੜੀਆਂ ਸੋਲਡ ਪ੍ਰਾਪਰਟੀਆਂ ਘੱਟ ਨੇ। 56 ਪ੍ਰਾਪਰਟੀਆਂ ਨੇ ਜਿਹੜੀਆਂ ਐਕਸਪਾਇਰਡ ਹੋ ਗਈਆਂ, ਪੰਜ ਪ੍ਰਾਪਰਟੀਆਂ ਨੇ ਜਿਹੜੀਆਂ ਵਿਡਰਾਨ ਨੇ ਤੇ 129 ਪ੍ਰਾਪਰਟੀਆਂ ਨੇ ਜਿਹੜੀਆਂ ਟਰਮੀਨੇਟ ਹੋਈਆਂ। ਤੇ ਨਾਲ ਅਸੀਂ ਇੱਕ ਹੋਰ ਵੀ ਜ਼ਿਕਰ ਕਰਨਾ ਚਾਹੂੰਗਾ ਕਿ ਜਿਹੜੀਆਂ ਅਸੀਂ VIP programme ਸ਼ੁਰੂ ਕੀਤਾ ਹੋਇਆ ਆਪਣੇ ਕਲਾਇੰਟਸ ਵਾਸਤੇ, ਉਹਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਬਿਜ਼ਨੈਸਸ ਨੂੰ ਐਡ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਨਾਲ ਕੰਮ ਕਰ ਰਹੇ ਨੇ ਉਹ ਇਹਨਾਂ ਚੀਜ਼ਾਂ ਦਾ, ਸਾਡੇ ਪ੍ਰੋਗਰਾਮਸ ਦਾ ਜਿਹੜਾ ਉਹ ਫਾਇਦਾ ਲੈ ਸਕਣ। ਤੇ ਅਗਰ ਤੁਸੀਂ ਵੀ ਸੋਚ ਰਹੇ ਹੋ ਰੀਅਲ ਅਸਟੇਟ ਵੇਚਣ ਜਾਂ ਖਰੀਦਣ ਬਾਰੇ, ਤਾਂ ਮੈਨੂੰ ਜ਼ਰੂਰ ਕੰਟੈਕਟ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।